ਅੱਜ ਪਿੰਡ ਦੇ ਅੱਧੇ ਟਾਇਰ ਖੁਲਵਾ ਲਿਆ ਏ। ਹੈ ਵੀਰ, ਉਹ ਦੇਖ ਬੰਦੇ ਹੋਰ ਵੀ ਆ ਗਏ। ਇਹ ਸਾਤੇ ਪਹਿਲਾਂ ਪਹੁੰਚੇ ਹੋਏ ਤੇ ਦੱਸ।
ਆਪਣੇ ਪਿੰਡ ਵੀ ਨੇ।
ਇਹ ਬਹੁਤ ਦੂਰ ਦੂਰ ਦੇ ਬੰਦੇ ਇਕੱਠੇ ਹੋਏ ਬਾਈ।
ਅੱਛਾ ਜੀ।
ਹੋਰ ਕਿਆ, ਪੰਮਾ ਬਾਈ ਪਹੁੰਚ ਗਿਆ। ਲਾ ਲਾ ਜੀ, ਕਿਆ ਹੋਰ ਸੁਣਾ ਵੀਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਰਾ ਦੇ। ਸਤਿ ਸ਼੍ਰੀ ਅਕਾਲ ਜੀ।
ਸੋਨੂ ਬਾਈ ਹਾਂ ਵਧੀਆ ਤਾਂ ਬਹੁਤ ਲੱਗਦੇ ਆ ਇਹ।
ਜੀ ਹਾਂ ਜੀ।
ਕਿਹੜਾ ਏਰੀਆ ਬਾਈ ਆਪਣਾ?
ਆਪਣਾ ਰੌਣੀ ਪਿੰਡ ਆ ਬਾਈ।
ਰੌਣੀ ਪਿੰਡ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੈਂ ਬਾਈ ਟਾਇਰ ਹੋਰ ਵੱਧ ਗਏ, ਟਰਾਲਾ ਹੁਣਾ ਲੈ ਗਿਆ ਤੇ ਟਰਾਲਾ ਭਰ ਗਿਆ ਹੁਣ। ਹੈਂ ਉਹ ਮੈਂ ਟਰਾਲਾ ਭਰ ਗਿਆ ਯਾਰ, ਪਿੱਛੇ ਹੀ ਰਹੀ। ਲਓ ਬਾਈ, ਲਓ ਜੀ ਬਾਈ ਲੰਬੜਦਾਰ ਜੀ ਟੱਕਰ ਗਿਆ ਇੱਥੇ ਪਾਸ ਕਰਾਉਣਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੰਬੜਦਾਰ ਜੀ ਦੇਖੋ ਸਾਡੂ ਸਾਹਿਬ ਵੀ ਖੜੇ ਆ। ਸਾਡੂ ਜੀ ਦੇਖੋ ਆ ਤਾਂ ਟਾਇਰੇ ਟਾਇਰ ਪਵਾ।
ਬਹੁਤ ਬਹੁਤ ਵਧਾਈਆਂ ਭਾਈ ਸਾਨੂੰ। ਚਾਰੇ ਟਾਇਰ ਟਰੈਕਟਰ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮਿਲੋ ਜਗਦੀਪ ਨੂੰ, ਬੈਠ ਕੇ ਜੀ ਹੋ ਗਏ ਰੈਡੀ।
ਸਤਿ ਸ਼੍ਰੀ ਅਕਾਲ ਜੀ।
ਪੰਮਾ ਕਹਿੰਦਾ ਪੰਮੇ ਨੇ ਆਉਣਾ ਮੋਟਰਸਾਈਕਲ ਤੇ, ਮੈਂ ਤਾਂ ਕਿਹਾ ਕਿ ਸਾਡੇ ਨਾਲ ਹੀ ਜਾਣਾ, ਆਪਾਂ ਦੋ ਹੀ ਜਾਉਂਗੇ। ਹੈ
ਉਹ ਤਾਂ ਕਹਿੰਦਾ ਕਾਲੇ ਨੂੰ ਫੜਾ ਦੇ ਮੋਟਰ ਦਾ ਟਰੈਕਟਰ। ਮੈਂ ਕਿਹਾ ਕਾਲਾ ਇੰਨਾ ਕੂੜਾ ਨਹੀਂ ਹੈਗਾ, ਟਰੈਕਟਰ ਲੈ ਕੇ ਚਲੇ ਜਾਊਗਾ ਕੱਲਾ।
ਹਾਂ ਹੋਰ ਉਹਦੇ ਬਿਨਾਂ ਮੈਨੂੰ ਫੜਾ ਦੇ।
ਹੂੰ
ਚਲੋ ਦੇਖਦੇ ਆ ਬਾਈ।
ਲੱਦੇ ਹੋਏ ਟਾਇਰ।
ਜਾਂਦੇ ਆ ਭਾਈ।
ਚਲੋ ਚਲੋ, ਮੁੜ ਜਾਣਾ, ਬਹੁਤ ਜਗ੍ਹਾ ਹਜੇ ਥੋੜਾ ਆਈ ਵੀਹ ਫੁੱਟੀ, ਬਹੁਤ ਜਗ੍ਹਾ ਹੈ, ਮੋੜ ਲੋ।
ਉਹ ਬਈ ਝਾੜ ਸਾਹਿਬ ਵਾਲੇ ਰਸ ਪੈ ਗਿਆ ਰੋਡ ਆਪਾਂ ਇੱਧਰ ਸਮਰਾਲੇ ਨੂੰ। ਪੱਚੀ ਸੌ ਚੱਕਰਾਂ ਤੇ ਜਾ ਰਿਹਾ ਇਹ। ਆਲੂ ਦੀ ਪਟਾਈ ਤੇ ਮੱਕੀ ਦੀ ਬਿਜਾਈ ਮਾਰੋ ਮਾਰ ਚੱਲ ਰਹੀ ਹੈ। ਕਿਉਂ ਬਾਈ? ਦੇਖੋ ਆ ਮੱਕੀ ਬੀਜਤੀ ਆਲੂ ਪੱਟ ਪੱਟ ਕੇ।
ਕਿਲੋਮੀਟਰ
ਆਦੇ ਦਾ ਪਤਾ ਨਹੀਂ। ਆਹ ਦੇਖੋ ਰੰਗ ਬਰੰਗੇ ਥੈਲੇ ਹੁਣ ਆਹੀ ਚੱਲ ਪਏ ਆਲੂਆਂ ਨੂੰ ਵੀ, ਇਹ ਪਿਆਜ਼ਾਂ ਨੂੰ ਹੁੰਦੇ ਦੇ ਅੱਗੇ। ਆ ਬਾਈਆਂ ਨੇ ਕਿਉਂ ਹੋਰ ਵੀ ਵੀ ਲਾਤਾ। ਆ ਪਏ ਆ ਬਾਪੂ ਦੇ ਗਾਣੇ ਆਂਡਿਆਂ ਵਾਂਗ ਆਲੂ। ਆਹ ਏਰੀਆ ਤਾਂ ਮਸ਼ਹੂਰ ਆ, ਬਰਮਾ ਏਰੀਆ ਹੋ ਗਿਆ ਇੱਧਰ ਹੈ ਨਾ। ਆਹ ਏਰੀਆ ਆਲੂ ਨੂੰ ਮਸ਼ਹੂਰ ਆ। ਲੋ ਬਾਈ ਨੇ ਟਾਇਰ।
ਲਓ ਬਾਈ, ਪਹੁੰਚ ਗਏ ਵੀਰ ਕੋਲ। ਅੱਜ ਪਿੰਡ ਦੇ ਅੱਧੇ ਟਾਇਰ ਖਲਵਾ ਲਿਆ ਏ। ਹੈ ਵੀਰ, ਉਹ ਦੇਖ ਬੰਦੇ ਹੋਰ ਵੀ ਆ ਗਏ। ਇਹ ਸਾਤੇ ਪਹਿਲਾਂ ਪਹੁੰਚੇ ਹੋਏ ਤੇ ਦੱਸ।
ਆਪਣੇ ਪਿੰਡ ਦੀ ਨੇ।
ਇਹ ਬਹੁਤ ਦੂਰ ਦੂਰ ਦੇ ਬੰਦੇ ਇਕੱਠੇ ਹੋਏ ਬਾਈ।
ਅੱਛਾ ਜੀ।
ਹੋਰ ਕਿਆ, ਪੰਮਾ ਬਾਈ ਪਹੁੰਚ ਗਿਆ। ਲਾ ਲਾ ਜੀ, ਕਿਆ ਹੋਰ ਸੁਣਾ ਵੀਰ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਰਾ ਦੇ। ਸਤਿ ਸ਼੍ਰੀ ਅਕਾਲ ਜੀ।
ਸੋਨੂ ਬਾਈ, ਸੋਨੂ ਬੜੇ ਬਿਮਾਰ ਜੇ ਮੈਂ ਹੋਇਆ, ਕਿਆ ਗੱਲ ਅੱਜ ਹੈ? ਤਾਂ ਡੋਨ ਹੈ ਯਾਰ, ਐ ਨਾ ਨਾ ਕਰ।
ਉੱਠਾ ਸਾਜਰੇ ਦਾ ਚਾਰ ਵਜੇ ਦੇ ਬਾਅਦ, ਤਿੰਨ ਵਜੇ ਦਾ ਉੱਠਿਆ ਮੈਂ।
ਹਾਂ, ਅਸੀਂ ਰੋਜ਼ ਚਾਰ ਵਜੇ ਉੱਠਦੇ ਆ ਯਾਰ, ਤੁਹਾਨੂੰ ਐ ਨਾ ਨਾ ਕਰ।
ਅੱਜ ਨਹੀਂ ਹੋ ਗਿਆ ਵੀਰੇ।
ਹਾਂ ਯਾਰ, ਕੱਚੀ ਨੀਂਦ ਠਾਲਦਾ ਲਾਲੇ ਬਾਈ, ਕੱਚੀ ਨੀਂਦ ਠਾਲਦਾ ਮੁੰਡਾ। ਹਾਂ ਲੈ ਬਾਈ, ਅਸੀਂ ਮੜਾ ਅੱਗੇ ਵੀ ਜਾਣਾ ਏ, ਉਹ ਬਾਅਦ ਚ ਦੇਖਦੇ, ਪਹਿਲਾਂ ਇੱਥੇ ਟਾਇਰਾਂ ਦਾ ਉਹ ਕਰ ਲਈਏ। ਲੋ ਬਾਈ, ਹੁਣ ਕਰੋ ਚੈੱਕ ਟਰੈਕਟਰ ਦੀ ਲੁੱਕ। ਕਿਉਂ ਪੰਮਿਆ? ਤੇ ਆਹ ਟਾਇਰ ਪਵਾ ਤੇ ਹੁਣ ਕਹਿੰਦੇ ਮੁੰਡੇ ਨੇ ਪਹਿਲੇ ਰਿਮ 'ਚ ਨੌ ਨੰਬਰ ਪਵਾ ਕੇ ਦੇਖਿਆ ਤਾਂ ਉਹਦੇ ਨਾਲੋਂ ਵੀ ਉੱਚੇ ਆ ਉਹ। ਹੈਂ, ਪਿੱਛੇ ਹੈ ਨਾ, ਪਿੱਛੇ ਕਰਾਤੇ ਸੋਲਾਂ ਤੇ ਪਹਿਲੇ ਰੀਜਨਲ ਨਾਲੋਂ ਦੱਸ ਲਾਈ ਬਾਈ। ਉਹ ਨੇੜੇ ਪੰਮੇ ਚੱਕੀ ਦਾ ਟਾਇਰ ਵੀ ਜਿਹੜੇ ਇਹਦੇ ਪਹਿਲਾਂ ਟਾਇਰ ਤੇ ਉਹਦੇ ਨਾਲੋਂ ਕਿੰਨਾ ਫਰਕ ਪੈ ਗਿਆ ਹੈ? ਆਹੋ ਚੱਕ ਤਾਂ ਸਹੀ, ਨਾਲ ਦਾ ਲਾ ਮੜਾ ਜਾ, ਆਹ ਪਾਸੇ ਕਰੀ ਵੀਰੇ।
ਕਿੰਨੇ ਖੜੇ ਰਹਿਣ ਦੇ, ਤਿੰਨੇ ਲਾ ਲਓ।
ਹਾਂ, ਆ ਲੈ ਬਾਈ, ਇੰਨਾ ਫਰਕ ਪੈ ਗਿਆ। ਲੈ ਦੋ ਦੋ ਤਿੰਨ ਤਿੰਨ ਉਂਗਲ ਕਹਾਉਂਦਾ ਹੁੰਦਾ, ਇਹਦੇ ਨਾਲ ਤੇ ਤਾਂ ਘੱਟੋ ਘੱਟ ਛੇ ਉਂਗਲ ਦਾ ਫਰਕ ਪੈ ਗਿਆ ਹੈ।
ਹਾਂ, ਇਹਦੇ ਨਾਲ ਫਰਕ ਪੈ ਗਿਆ।
ਪਿੱਛੇ ਬਾਈ ਚੌਦਾਂ ਦੇ ਤੇ ਸੋਲਾਂ ਦੇ ਪੁਆਇੰਟ ਟਰੈਕਟਰ ਨੂੰ ਐਵੇਂ ਨਹੀਂ ਪਤਾ ਲੱਗ ਰਿਹਾ ਵੀ ਹਾਂ ਐ ਰੀਜਨਲ ਲੱਗਦੇ ਆ, ਹਨਾ? ਹਾਂ ਬਾਈ,
ਕੀ ਜੁੱਤੀ ਹੁਣ ਤੁਰੇ ਤੇ ਦੱਸੂਗੀ।
ਹਾਂ,
ਵੀ ਤੰਗ ਹੈ? ਨਹੀਂ, ਤੰਗ ਨਹੀਂ ਹੈਗੀ ਬਿਲਕੁਲ ਵੀ ਨਹੀਂ।
ਨਾ, ਉਹ ਤਾਂ ਬਾਅਦ ਚ ਦੱਸੂਗੀ।
ਟਾਇਰ ਦਾ ਤਾਂ ਉਰੇ ਤੇ ਪਤਾ ਲੱਗ ਜਾਂਦਾ ਵੀ ਹਾਂ ਸੈੱਟ ਹੈ
ਆ ਟਾਇਰ ਤਾਂ ਠੀਕ ਆ, ਓਕੇ ਆ।
ਬਈ। ਆਹ ਟਾਇਰ ਮਿਲ ਗਏ ਤੇ ਆਪਾਂ ਨੂੰ ਵਧੀਆ। ਤੇ ਇਧਰ ਪੰਮਾ ਵੀ ਨਵਾਂ ਬਣਾ ਦਿਆ, ਪੰਮੇ ਦੇ ਵੀ ਬਣਾ ਦੇ ਐਨ ਗੱਲਬਾਤ।
ਮੇਰੇ ਵੀ ਭਾਈ
ਇਹਨੇ ਬਾਈ ਸੀਟ ਦੇ ਪਵਾਏ ਆ ਐਨ ਵਧੀਆ ਟਾਇਰ। ਟਾਇਰਾਂ ਦੇ ਟਾਇਰਾਂ ਨਾਲੇ ਲੁੱਕ ਬਣ ਜਾਂਦੀ ਆ। ਕਰੀਦਾ ਸਟਾਰਟ। ਤੇ ਇਧਰ ਆ ਪੰਮੇ ਦਾ ਦੂਜਾ ਟਾਇਰ ਹੋ ਗਿਆ। ਬਹੁਤ ਫਰਕ ਪੈ ਗਿਆ ਬਾਈ ਜੇ ਇਹ ਟਾਇਰਾਂ ਦੇ ਲਾਈਏ। ਪਹਿਲਾਂ ਇਹ ਸੱਤ ਪੰਜਾਹ ਵੀਹ ਦੇ ਪਵਾਏ ਆ, ਇਹਨੂੰ ਆਹ ਰਿਮ ਵਧੀਆ ਕਹਿੰਦਾ ਆਹ ਪਵਾਉਣੇ ਪਤਲੇ ਇਹਦੇ ਨਾਲ ਬਾਈ। ਓਏ ਰੁਕੀ ਰੁਕੀ ਰੁਕੀ, ਅੱਗੇ ਕਰੀ। ਇਹਦੇ ਨਾਲ ਬਾਈ ਕਟਾਈ ਕਟੂਈ ਨੂੰ ਹੋਰ ਨਹੀਂ ਤੇ ਦੇਖੋ ਚੌੜੇ ਚੌੜੇ ਪਾਉਂਦੇ ਆ, ਆਹ ਪਤਲੇ ਪਵਾਏ। ਆਹ ਸੋਲਾਂ ਦਾ ਉਹਨੇ ਉਹ ਕਰਤਿਆ ਪਿਛਲੇ ਟਾਇਰ। ਹਾਂ, ਕਿੰਨਾ ਉਹ ਹੈ, ਗਿਰੀ ਨਹੀਂ ਹੈਗਾ, ਕੱਪ ਨਹੀਂ ਗਿਰਿਆ। ਲੈ ਬਾਈ, ਹੋਰ ਟਰਾਲੇ 'ਚ ਲੋਡ ਕਰਨੇ ਹੁਣ ਫੇਰ ਇਹ। ਉਹ ਮੜਾ ਓਏ ਚਲਾ ਕੇ ਦੇ ਕੇ ਮੜਾ ਜਿਹਾ। ਨਹੀਂ ਫੇਰ ਵੀ ਦੇਖਦਾ ਸਹੀ।
ਹਾਂ, ਤੋਰੇ ਦਾ ਵੀ ਫਰਕ ਪੈ ਜਾਣਾ ਹੁਣ ਇਹਦੇ। ਇਹ ਬਾਈ ਪਹਿਲਾਂ ਸੋਲਾਂ ਦੇ ਟਾਇਰਾਂ 'ਚ ਤਾਂ ਬੰਦੇ ਨੇ ਪਤਾ ਨਹੀਂ ਕਿਉਂ ਚੌਦਾਂ ਦੇ ਪਵਾਏ ਹੋਏ ਤੇ, ਬਾਕੀ ਹੁਣ ਪਤਾ ਲੱਗ ਜੂਗਾ। ਭਜਾਈ ਦਾ ਸਾਨੂੰ ਜਾਂਦੇ ਵਾਰ ਉੱਪਰ ਬੈਠ ਕੇ। ਆਹ ਟਾਇਰ ਬਾਈ ਆਪਾਂ ਪਵਾ ਲਏ ਨੇ ਆਪਣੇ ਕੰਬਾਈਨ ਵਾਲੇ ਟਾਇਰ, ਦੇਖਿਓ ਆਹ ਪਵਾ ਲਏ ਬਾਈ। ਆਹ ਦੇਖੋ ਐਨ ਪੱਧਰੇ ਟਾਇਰ ਆ। ਇਹ ਜੱਗਾ ਜਿਹੜਾ ਤਾਰ ਕੇ ਗਿਆ ਦਾ, ਉਹ ਆਪਾਂ ਟਾਇਰ ਪਵਾ ਲਏ ਇਹਨੂੰ। ਅੱਧੇ ਤੇ ਵੱਧ ਸੱਠ ਸੱਠ ਪੈਸੇ ਸੱਠ ਪੈਸੇ ਟਾਇਰ ਤਾਂ ਆਰਾਮ ਤੇ ਹੈਗੇ ਆ ਬਾਈ ਇਹ। ਸੋਨੂੰ ਲਾ ਲਾ ਉਹਨਾਂ ਨੂੰ ਬੜੀ ਪਸੰਦ ਆਏ, ਕਹਿੰਦੇ ਜੇ ਨਹੀਂ ਲੈਣੇ ਤਾਂ ਸਾਨੂੰ ਦਵਾ ਦੇ, ਪਰ ਆਪਾਂ ਤਾਂ ਬਾਈ ਪਵਾਉਣੇ ਆਏ ਤੇ ਇਹ ਤੇ ਦੂਜੇ ਆਪਣੇ ਅੰਦਰ ਰੱਖ ਲਏ। ਪੰਮੇ ਨੇ ਵੀ, ਪੰਮੇ ਵਾਲੇ ਕਿਤੇ, ਪੰਮੇ ਵਾਲੇ ਆ ਪਏ ਆ ਬਾਰਾਂ ਨੰਬਰ, ਆਹੀ ਤੇ ਨਾ ਬਾਰਾਂ ਨੰਬਰ ਪੰਮੇ ਪਹਿਲਾਂ ਆਹ ਤੇ ਟਾਇਰ ਬਾਈ, ਹੁਣ ਪੰਮੇ ਨੂੰ ਆਹ ਪਵਾ ਦੇ। ਹਾਂ
ਉੱਥੇ ਹੀ ਜਾਓ, ਉੱਥੇ ਹੀ ਆਉਂਦਾ ਬਾਈ।
ਲਿਆਓ ਲਿਆਓ ਟਰਾਲਾ ਇਹ।
ਬੁਲਾ ਲਿਆ।
ਇੱਧਰ ਵੀ ਬਾਈ ਮੈਨੂੰ ਲੱਗਦਾ ਆ ਬਾਈ ਵੀ ਚੇਂਜ ਕਰਾਉਂਦਾ ਬਾਈ ਟਾਇਰ। ਕਿਹੜੇ ਪਾਉਣੇ ਆ?
ਇਹਦੇ ਤਾਂ ਵੀਰੇ ਆਹ ਪਾਉਣੇ ਆ ਦੋ ਫੁੱਟੇ।
ਆਹਾ ਬੱਲੇ ਬੱਲੇ ਬੱਲੇ, ਆਹ ਟਾਇਰ ਪਾਉਣੇ ਬਾਈ ਨੇ ਬਾਈ।
ਹਾਂ ਜੀ,
ਫਿਰ ਇਹਦਾ ਸਪੇਸਰ ਸਪੂਸਰ ਵੀ ਸਪੇਸਰ ਵੀ ਲੱਗ ਬਣੇ।
ਇਹਦੇ ਰਿਮ ਹੋ ਗਏ ਉਹ ਅੰਦਰ ਤਿਆਰ। ਉਹ ਨਾ ਨਾ, ਉਹ ਬਲੈਕ ਰਿਮ ਤਿਆਰ ਹੋਏ ਨੇ ਬਾਈ ਦੇ, ਡਾਇਰੈਕਟ ਫਿੱਟ ਹੋਣੇ।
ਅੱਛਾ ਇਹਦਾ ਰਿਮ ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਡਾਇਰੈਕਟ ਫਿੱਟ ਹੋਣਗੇ, ਕੋਈ ਸਪੇਸਰ ਨਹੀਂ ਪੈਣਾ ਇਹ 'ਚ। ਠੀਕ ਹੈ ਠੀਕ ਹੈ। ਔਰ ਰਿਮ ਬਾਹਰ ਆ ਕੱਢੂੰਗਾ ਕਈ ਵਾਰ।
ਹਜੇ ਗਿੱਲੇ ਨੇ ਵੀਰੇ ਥੋੜੇ।
ਅੱਛਾ ਅੱਛਾ ਅੱਛਾ, ਵੀ ਸਪੇਸਰ ਦੀ ਲੋੜ ਨਹੀਂ ਬਾਈ, ਉਰੇ ਇੱਕ ਨਹੀਂ ਚੱਲੂਗੇ ਫਿਰ, ਇਹ ਇਹ ਆਪ ਤਿਆਰ ਕਰ ਦਿੰਦੇ ਆ ਰਿਮ।
ਹਾਂ ਯਾਰ,
ਠੀਕ ਹੈ ਠੀਕ ਹੈ ਬਾਈ। ਚੌੜੇ ਰਿਮ ਪਾਉਣੇ ਹੁਣ ਐਡੇ ਟਾਇਰ ਨੂੰ ਚੌੜਾ ਰਿਮ ਚਾਹੀਦਾ, ਉਹ ਆਪ ਤਿਆਰ ਕਰਕੇ ਇਹ ਉਹ ਕਰ ਦਿੰਦੇ ਆ। ਆਹ ਰਿਮ ਕਰਦੇ ਇਹਦੇ ਤਿਆਰ ਬਾਈ, ਫੋੜ ਨੂੰ ਜਿਹੜੇ ਪੈਣੇ ਆ, ਇੰਨੇ ਹੀ ਚੌੜਾ ਰਿਮ ਪੈਣਾ ਤਾਂ ਹੀ ਵਧੀਆ ਲੱਗਣਾ। ਰਿਮ ਬਾਈ ਜਦੇ ਤਿਆਰ ਕਰੀ ਜਾਂਦਾ। ਦੇਣੇ ਦੇ ਦੋ। ਲੋ ਬਾਈ ਟਾਇਰ ਲੋਡ ਕਰਨ ਲੱਗ ਗਏ।
ਉਹ ਤੇ ਕਿਆ ਲਈ ਜਾਂਦਾ, ਉਹ ਘਰੇ ਰੱਖਣੇ ਵਾਲਾ ਤੇਰਾ
ਤੇ
ਮਛਲੀਆਂ ਮੁਛਲੀਆਂ
ਲੈ ਬਾਈ ਆਹ ਟਾਇਰ ਪੁਰਾਣੇ ਵੀ ਪੰਮਾ ਕਹਿੰਦਾ ਨਾਲੇ ਰੱਖ ਦੋ। ਨਾ ਬਾਈ ਬੜੀ ਚੜਾਈ ਹੋ ਗਈ ਬਾਈ ਟਾਇਰ ਦੀ। ਹੈ ਨਾ ਵਧੀਆ ਤਾਂ ਬਹੁਤ ਲੱਗਦੇ ਆ ਇਹ। ਕਿਹੜਾ ਏਰੀਆ ਬਾਈ ਆਪਣਾ?
ਆਪਣਾ ਰੌਣੀ ਪਿੰਡ ਆ ਬਾਈ।
ਰੌਣੀ ਪਿੰਡ। ਠੀਕ ਹੈ ਠੀਕ ਹੈ ਠੀਕ ਹੈ ਠੀਕ। ਜਰਗ ਰੌਣੀ।
ਨਾ ਨਾ, ਮੋਰਿੰਡੇ ਕੋਲ, ਮੋਰਿੰਡੇ ਤੋਂ
ਅੱਛਾ ਅੱਛਾ ਮੋਰਿੰਡੇ, ਠੀਕ ਹੈ। ਚਮਕੌਰ ਸਾਹਿਬ ਇੱਧਰ
ਇਹ ਫੜਿਆ ਨਾਲ ਤਾਂ ਛੋਟੇ ਹੋ ਸਿੱਟ ਲਓ
ਹੈ।
ਤੋਂ ਮੁੜ ਕੇ।
ਹਾਂ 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 ਠੀਕ ਹੈ ਠੀਕ ਠੀਕ।
ਜਾਂ ਇਹਨਾਂ ਦੀ ਦਾਬ ਦੇ ਦਿਓ, ਹੁਣ ਆਹ ਟਾਇਰ ਨਾਲ ਦੱਬ ਦਿਓ।
ਵਧੀਆ ਲੱਗਦਾ ਯਾਰ,
ਜਿਵੇਂ ਆ ਰਿਹਾ ਤੁਹਾਡਾ, ਜਿਵੇਂ ਆਹ ਟਾਇਰ ਤੇ ਆ ਗਿਆ ਨਾ, ਨਾਲ ਹੀ ਅੰਦਰੇ ਚਲੇ ਜਾਣਾ।
ਨਵਾਂ ਹੀ ਕਢਾਇਆ।
ਉਹਦੇ ਉੱਪਰ ਵੀਰੇ ਟੇਢਾ ਸਿੱਟ ਕੇ ਉੱਪਰੇ ਚੱਕ ਲਓ।
ਠੀਕ ਹੈ ਠੀਕ। ਲੈ ਬਾਈ ਹੁਣ ਮੈਂ ਚਲਾਣੇ ਨੂੰ ਕਹਿੰਦਾ ਤਾਂ ਹੁਣ ਮੈਨੂੰ ਚਲਾਉਣ ਨਹੀਂ ਦਿੰਦਾ। ਹੈਂ ਬਾਈ ਟਾਇਰ ਹੋਰ ਵੱਧ ਗਏ, ਟਰਾਲਾ ਆਉਣਾ ਲੈ ਗਿਆ ਤੇ ਟਰਾਲਾ ਭਰ ਗਿਆ ਹੁਣ। ਹੈਂ ਉਹ ਮੈਂ ਟਰਾਲਾ ਭਰ ਗਿਆ ਯਾਰ, ਪਿੱਛੇ ਹੀ ਰਹੀ। ਲਓ ਬਾਈ ਬਾਈ ਭਜਾਈ ਬਹੁਤ ਹੋ ਗਈ ਟਰੈਕਟਰ ਦੀ, ਸੋਲਾਂ ਦੇ ਟਾਇਰਾਂ ਨਾਲ ਭੱਜਣੇ ਬਹੁਤ ਲੱਗ ਗਿਆ। ਉਹ ਦੇਖ, ਕਿਸੇ ਨੂੰ ਸ਼ੌਂਕ ਚੌੜੇ ਟਾਇਰਾਂ ਦਾ, ਕਿਸੇ ਨੂੰ ਸ਼ੌਂਕ ਚੌੜੇ ਟਾਇਰਾਂ ਦਾ, ਅਸੀਂ ਪਵਾਏ ਪਤਲੇ।
ਹੈ ਹਾਂ
ਆ ਘੈਂਟ ਲੱਗਦਾ ਯਾਰ, ਵਧੀਆ ਲੱਗਦਾ ਜਗਦੀਪ
ਮੈਨੂੰ ਤਾਂ ਮੈਨੂੰ ਪਸੰਦ ਇਹ ਆਇਆ ਜਰਾ।
ਯਾਰ। ਛੇ ਛੇ ਉਂਗਲ ਟਰੈਕਟਰ ਉੱਚਾ ਹੋ ਗਿਆ,
ਹਾਂ
ਅੱਧਾ ਫੁੱਟ ਲਾ ਲੈ।
ਠੀਕ ਆ।
ਐਨ ਵਧੀਆ ਯਾਰ। ਰੋਡ ਪਰ ਖਰਚਾ ਘਟ ਜਾਣਾ ਹੁਣ ਇਹਦਾ, ਰੋਡ ਪਰ ਖਰਚਾ ਘਟ ਜਾਣਾ ਹੁਣ ਇਹਦਾ,
ਹੈ ਚੱਲ ਕੋਈ ਨਹੀਂ, ਖਰਚਾ ਵੱਧ ਘੱਟ
ਘਟ ਜਾਣਾ।
ਅਸੀਂ ਕਿਹੜੇ ਬੇਫਾਲਤੂ ਚਲਾਉਂਦੇ ਆ, ਉਹ ਜਿੱਥੇ ਲੋੜ ਆ ਉੱਥੇ ਹੀ ਲਿਜਾਈਦਾ।
ਸਹੀ ਗੱਲ ਹੈ। ਲਓ ਜੀ ਬਾਈ, ਲੰਬੜਦਾਰ ਜੀ ਟੱਕਰ ਗਿਆ ਇੱਥੇ, ਪਾਸ ਕਰਾਉਣਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲੰਬੜਦਾਰ ਜੀ ਦੇਖੋ, ਸਾਡੂ ਸਾਹਿਬ ਵੀ ਖੜੇ ਆ। ਸਾਡੂ ਜੀ ਦੇਖੋ, ਆ ਤਾਂ ਟਾਇਰੇ ਟਾਇਰ ਪਵਾ।
ਬਹੁਤ ਬਹੁਤ ਵਧਾਈਆਂ ਭਾਈ ਸਾਨੂੰ। ਚਾਰੇ ਟਾਇਰ ਟਰੈਕਟਰ ਦੇ ਨਵੇਂ, ਕਈ ਕੰਬਾਈਨ ਦੇ ਨਵੇਂ, ਉਧਰ ਪੰਮੇ ਦੇ ਨਵੇਂ, ਤਿੰਨ ਘਰਾਂ ਦੇ ਨਵੇਂ ਹੋ ਗਏ।
ਹਾਂ ਹਾਂ, ਪੰਮੇ ਸਾਰੇ ਅੱਜ ਦਾ। ਸਹੀ ਗੱਲ ਹੈ।
ਹਾਂ, ਬਹੁਤ ਵਧਾਈਆਂ ਭਾਈ।
ਹਾਂ,
ਚੌਥਾ ਟਰੈਕਟਰ ਹੋ ਗਿਆ ਨਵਾਂ।
ਹਾਂ, ਚੌਥਾ ਟਰੈਕਟਰ, ਪੰਜਵਾਂ
ਉਹ ਚੱਲੀਆਂ ਦੋ ਹੋ ਗਏ ਓਏ ਹੁਣ ਤਾਂ ਹੈ।
ਪੰਜਵਾਂ ਹੋ ਰਿਹਾ ਹੈਪੀ ਦਾ ਹੀ ਹੁਣ ਝੜੀਆਂ ਵਾਲੇ।
ਮੈਂ ਉਹੀ ਕਹਿੰਦਾ, ਉਹਦੀ ਉਹ ਗੱਲ ਕਰਦਾ ਮੈਂ।
ਹਾਂ, ਨਾਲੇ ਫੋਰ ਬਾਈ ਫੋਰ ਦਾ ਹੀ ਰਿਵਾਜ ਹੋ ਗਿਆ।
ਹੋਰ ਸਹੀ ਗੱਲ ਹੈ। ਇਹਨੂੰ ਵੀ ਲਵਾ ਦੇਣਾ ਸੀ ਥੋੜਾ ਰੁੱਕ ਕੇ, ਇਹਨੂੰ ਵੀ ਲਵਾ ਦੇਣਾ।
ਹਾਂ ਨਾ ਲੋੜੇ ਨਹੀਂ, ਇੱਕ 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 ਤਾਂ ਸਾਦਾ ਤਾਂ
ਨਹੀਂ ਨਹੀਂ ਲਵਾ ਦੇਣਾ।
ਛੋਟਾ ਵੀ ਚਾਹੀਦਾ ਸਰਕਾ ਵੀ ਲਾਉਣਾ।
ਚਾਹੀਦਾ। ਹਾਂ, ਛੋਟਾ ਵੀ ਚਾਹੀਦਾ ਕੋਈ ਛੋਟੇ ਕੰਮ ਨੂੰ ਜਿੱਥੇ ਮਰਜ਼ੀ ਬਿਠਾ ਦੇ, ਇਹ ਕਿਤੇ ਮੁੱਦਾ।
ਹਾਂ ਸਹੀ ਗੱਲ ਹੈ। ਨਾ ਨਾ, ਇਹ ਤਾਂ ਹੀ ਤਾਂ ਉੱਚਾ ਕਰਿਆ ਇਹ।
ਹਾਂ, ਨਾ ਟਾਇਰ ਵਧੀਆ ਉੱਚੇ ਪਵਾਤੇ,
ਹਾਂ ਬਈ, ਇੰਨਾ ਫਰਕ ਦਾ ਦੂਆ ਟਾਇਰ ਖੜਾ ਹੈ ਨਾ, ਇੱਥੇ ਤੱਕ ਫਰਕ ਦਾ।
ਟਾਇਰ ਕਾਲੇ ਪਿਛਲੇ ਵੀ ਬੜੇ ਪਵਾਤੇ ਤੁਸੀਂ
ਪਹਿਲਾਂ ਸੱਤ ਪੰਜਾਹ ਸੋਲਾਂ ਦੇ ਹੋਣੇ ਨਾ,
ਨਹੀਂ, ਸੱਤ ਪੰਜਾਹ ਸੋਲਾਂ ਦੇ
ਨਾ, ਪਿਛਲੇ ਵੀ ਤਾਂ ਬੜੇ ਪਵਾਤੇ।
ਰਿਮ ਤਾਂ ਸਾਰੇ
ਰਿਮ ਸਣੇ ਬਦਲਵਾਏ ਆ, ਪਿਛਲੇ ਵੀ ਬੜੇ ਕਰਵਾਤੇ ਬਾਈ, ਸੋਲਾਂ ਦੇ ਆ।
ਉਹ ਤਾਂ ਛੇ ਪੰਜਾਹ ਵੀਹ ਦੇ ਆਉਂਦੇ, ਸੱਤ ਪੰਜਾਹ ਵੀਹ ਦੇ।
ਹਾਂ
ਪਿੱਛੇ ਚੌਦਾਂ ਦੇ ਟਾਇਰ ਤੇ ਉਹ ਵੀ ਸੋਲਾਂ ਦੇ ਕਰਾਤੇ।
ਤੇ ਉਹਨਾਂ ਨਾਲੋਂ ਵੀ ਮਤਲਬ ਇੰਨੇ ਉੱਚੇ ਆ, ਛੇ ਪੰਜਾਹ ਵੀਹ ਵਾਲਿਆਂ ਨਾਲੋਂ ਵੀ ਇੰਨੇ ਉੱਚੇ।
ਆਹੋ,
ਕ੍ਰਿਸ਼ਨ ਕੋਲ ਆਏ ਹੋਏ ਤੇ ਬਾਈ ਵੀ ਕ੍ਰਿਸ਼ਨ ਨੂੰ ਪਾਸ ਕਰਾਈ, ਉਹਰੇ ਲੰਬੜਦਾਰ ਜੀ ਵੀ ਬੈਠੇ ਤੇ।
ਹਾਂਜੀ ਹਾਂ, ਚਲੋ ਵਧਾਈਆਂ ਭਾਈ ਤੁਹਾਨੂੰ।
ਆਹ ਉਹ ਤੇਰੇ ਟਾਇਰ ਆ ਇਹਦੇ ਤੇ ਉਹ ਪੰਮੇ ਦੇ ਪੁਰਾਣੇ ਟਾਇਰ ਪੰਮਾ ਹੀ ਬਦਲਾ ਲਿਆ।
ਨਹੀਂ, ਉਹ ਪੰਮੇ ਦੇ ਟਾਇਰ ਆ ਪਿੱਛੇ ਪਏ ਆ, ਉਹ ਪੰਮੇ ਦੇ ਆ। ਹਾਂ, ਪੰਮੇ ਦੇ ਉਹਦੇ
ਹਾਂ ਪੰਮਾ।
ਪੰਮੇ ਨਵੇਂ ਪਵਾਤੇ ਸੀ ਬਾਰਾਂ ਦੇ ਬਾਰਾਂ ਤੇਰਾਂ ਦੇ
ਉਹ ਸੀਟ ਦੇ ਨਵੇਂ ਪਵਾ ਦੇ ਪੰਮੇ ਨੇ ਬਾਰਾਂ ਦੇ, ਤੇਰਾਂ ਦੇ ਇੱਕ ਉਤਰਦੇ ਤੇ ਉਹ ਵਿਕ ਗਏ ਸਾਤੇ ਪਹਿਲਾਂ, ਨਹੀਂ ਤੇ ਅਸੀਂ ਤੇਰਾਂ ਦੇ ਪਵਾ ਦੇਣੇ ਤੇ ਉਹ ਵਿਕ ਗਏ।
ਚਲੀ ਨੇ ਟਰੈਕਟਰ ਵੇਚਣਾ ਹੀ ਆ।
ਲੋ ਜੀ ਬਾਈ, ਅੱਜ ਦਸਵੀਂ ਦਾ ਦਿਹਾੜਾ ਹੈ ਤੇ ਮੱਥਾ ਟੇਕ ਕੇ ਆਏ ਆ ਪਹਿਲਾਂ, ਤੇ ਕੱਲ ਥੋੜਾ ਰਹਿ ਗਿਆ ਗੰਨਾ ਆ, ਜਗਦੀਪ ਦਾ ਟਰਾਲਾ ਪਾਇਆ ਹੋਇਆ, ਹੁਣ ਲੱਦੂਗੇ ਇਹਨੂੰ, ਮੇਲੇ 'ਚ ਛੱਡ ਕੇ ਆਉਣਾ ਫਿਰ। ਤੇ ਕੱਲ ਨੇਰੇ ਹੀ ਹੋ ਗਏ ਤਾਂ ਬਾਈ ਟਾਇਰ ਪਵਾ ਕੇ ਆਏ ਯਾਰ, ਤੇ ਫਿਰ ਅੱਜ ਇਹ ਨਾਲੇ ਆਹ ਖਤਮ ਕਰ ਦੇਣਾ ਅੱਜ ਇੱਥੇ। ਦੇਖਦੇ ਆ ਬਾਈ, ਬੰਦੇ ਕਹੀ ਜਾਂਦੇ ਵੀ ਤੀਏ ਸਾਲ ਨੂੰ ਵੀ ਰੱਖ ਲੈ ਗੰਨਾ, ਬਥੇਰਾ ਫੁੱਟਦਾ। ਕਈ ਆਹ ਕਹੀ ਜਾਂਦੇ, ਕਹਿੰਦਾ ਬਾਕੀ ਅਠਾਰਾਂ ਬੀਜ ਦੇ, ਅਠਾਰਾਂ ਹੀ ਬੀਜ ਦਿੰਦੇ। ਬਾਕੀ ਮੇਰੀ ਵੀ ਸਲਾਹ ਇੱਕਣੀ ਆ, ਬਰੀਕ ਰਹਿ ਜਾਂਦਾ ਕੁਛ, ਨੇੜੇ ਬੀਜ ਹੋਇਆ ਵਾ, ਥੋੜਾ ਦੂਰ ਰੱਖੋ।
ਰਮੇਸ਼ ਲੱਦ ਦੋ ਇਹ ਵੀ। ਬਾਕੀ ਸਪਰੇਅ ਨੂੰ ਲਾਇਆ ਵਾ ਬੰਦਾ ਉਧਰ ਖੂਹ ਉੱਪਰ ਸਪਰੇਅ ਕਰਦਾ ਏ। ਹਲੇ ਆ ਛੱਡ ਕੇ ਆਉਣਾ ਵਿੱਚ ਨੂੰ, ਬਾਹੀ ਨੱਠ ਭੱਜ ਪਈ ਹੋਈ ਹੈ ਬਾਈ, ਬੜਾ ਚੱਕਰ ਪਿਆ ਹੋਇਆ। ਚਲੋ ਉਧਰ ਵੀ ਦਿਖਾਉਂਦੇ ਆ, ਦੇਖਦੇ ਆ ਕਿੰਨੇ ਸਪਰੇਅ ਹੋ ਗਈ। ਚੱਲੀਏ ਨਾ ਬਈ ਉੱਥੇ।
ਚਲੋ।
ਹਾਂ ਮੈਨੂੰ ਫੋਨ ਕਰ ਦੇ, ਮੈਂ ਜਦਾ ਲੈ ਕੇ ਜਾਣਾ।
नहीं तो अब हो गया तीस चालीस परे लादने में कितना टाइम लग जाएगा।
ਆ ਬਸ ਆ ਗਿਆ ਮੈਂ, ਮੜਾ ਮਨ ਉਧਰ ਉਹ ਸਪਰੇਅ ਕਰਦਾ ਉਹਨੂੰ ਦੇਖਿਆ ਮੈਂ। ਲਓ ਬਈ ਹੁਣ ਟਰੈਕਟਰ ਆਪਾਂ ਆਹ ਕੱਢ ਕੇ ਲੈ ਕੇ ਜਾਣਾ ਮਿੱਲ ਨੂੰ, ਆਹ ਲੈ ਕੇ ਜਾਣਾ ਟਰੈਕਟਰ। ਤੇ ਹੁਣ ਇਹਦੀ ਟੈਂਕੀ ਇੱਧਰ ਆਹ ਇਹਦਾ ਹੋ ਗਿਆ, ਹੁਣ ਉਹ ਉੱਪਰ ਖੜਾ ਦੂੰਗੇ, ਉੱਧਰ ਕਰ ਦੂਗਾ ਇਹ। ਉਹ ਖੇਤ ਨੂੰ ਦੇਖ ਲਈ ਕਿੱਥੇ ਤੇ ਲੋਟ ਆਊਗਾ ਤੈਨੂੰ, ਠੀਕ ਹੈ?
चलो फिर बच्चा है ना उठे पानी का है, पानी है ना, हाथ जुम जाएगा, हाथ जुमेगा।
ਉਹਨੂੰ ਬੱਚਾ ਹੈਗਾ, ਹਾਂ ਭਰ ਲਈ ਉਹਨੂੰ। ਹੈਂ ਜਾਂ ਐਂ ਕਰੀ ਪੈਪ ਲੈ ਲਈ ਉਹਦੇ ਕੋਲ ਤੇ, ਪੀਟਰ ਕੋਲ ਤੇ।
लद ओ मुंडा है यो है, मैं कुमार लेंगे इधर निबर देगा, मैं फोन कर देंगे उसको, कुमार के ले जगह है चार
ਉਹ ਇਹ ਕਿੱਥੇ ਘੁੰਮੂਗੀ ਉੱਥੇ? ਇਹ ਜੁੱਤੀਆਂ ਪਿਆ ਕੇ ਨਬੂ ਲਿਆ ਦੂੰ ਫਿਰ ਇੱਥੇ ਇੱਥੇ ਨੂੰ ਚਾਹੇ ਉਰੇ ਨੂੰ ਕੱਢ ਲਈ, ਆ ਜਵੀ ਵਾਲੇ ਚ ਖੜਾ ਲੂੰਗੇ, ਠੀਕ ਹੈ?
हाँ चार पंप ला के
ਠੀਕ ਆ।
ਹਾਂ
फिर आतंकर पर के उठे खड़ा कर दूंगा बस।
ਪੀਟਰ ਦੇ ਭਰ ਲਿਓ ਫਿਰ, ਤੇ ਜੇ ਉੱਧਰ ਲੈ ਕੇ ਜਾਣੇ ਪੀਟਰ ਉਹ ਉੱਥੇ ਖੜਾ ਦੇ ਇਹਨੂੰ। ਨਬੂ ਖੇਤ ਪਤਾ ਆਪਣੇ ਉੱਧਰ ਆ ਤੈਨੂੰ, ਉਹ ਬੰਨ ਕਣੀ।
ਕਿੱਧਰ? ਉਹ ਬੰਨ ਕੀ ਨਹੀਂ ਜਾਣਾ ਪੈਣਾ, ਕਿੱਥੇ ਕਢਾਉਣੀ ਪੈਣਾ ਫਿਰ?
ਹਾਂ ਜਿਹੜਾ ਬਾਹਰ ਹੈ ਐ ਘੁਮਾ ਕੇ ਉੱਥੇ, ਨਹੀਂ ਤੇ ਫਿਰ ਐ ਕਰ ਯਾਰ, ਉਹ ਉੱਥੇ ਜਸਵੰਤ ਦਾ ਗੰਨਾ ਵੱਢ ਹੋ ਗਿਆ, ਠੀਕ ਆ? ਉਹ ਗੰਨੇ ਦੇ ਖੁੰਝੇ ਖੜਾ ਦਵਾਂ ਤੇਰਾ ਉੱਥੇ ਤੇ ਐ ਵੀ ਕਿੱਲਾ ਕੁ ਦੂਰ ਆ, ਐ ਜਵੀ ਜਿੰਨੀ ਦੂਰ
अरे वो खुंजा बने दे, तेरा खेत का खुंजे पर लग जाएगा हो, इधर से अपना पानी पानी पड़ेगा उठे पैर।
ਖੁੰਝੇ ਮੈਂ ਹੀ ਲੱਗਣਾ, ਉੱਥੇ ਤੇ ਵੀ ਖੇਤ ਮੇਰਾ ਦੂਰ ਆ।
नहीं दूर नहीं है, मैं लगाया, मैं मक्की लाया है थल्ले वाले खेत में, तेरे को नहीं पता है, तेरा खेत वो खेत लगता है, मैंने पता तेरा आ तेरा आज जरा हैगा खुंजे तेरे तेरे पही खत्म हुआ है, पही के बाद तेरा खेत है ढोल पर, वो पही के बाद जाऊंगा मैं।
ਤੈਨੂੰ ਕਿਆ ਪਤਾ? ਦੱਸ ਮੇਰਾ ਖੇਤ ਨਹੀਂ ਲੱਗਦਾ ਉਹਨੂੰ। ਹਾਂ ਮੇਰਾ ਖੇਤ ਨਹੀਂ ਹੈਗਾ ਉਹ। ਯਾਰ ਇਹ ਵੀ ਖੇਤ ਜਵੀ ਦੇਖ ਲੈ ਕਿੰਨੀ ਉੱਚੀ ਨੇ, ਪੰਜੀ ਦਵਾਰ ਤੇ ਲੈ ਕੇ ਨਹੀਂ ਆਈ ਹੈ।
ਹੂੰ।
ਪਰ ਇਹ ਵੀ ਕਿਆ ਕਹਿੰਦਾ ਸੂਰਾਂ ਨੇ ਬੜਾ ਨਾਸ ਮਾਰਤਾ ਤਾ ਨਿੱਤਰ ਨੇ ਕਰਕੇ ਸੂਰਾਂ ਨੇ ਇਹੀ ਤੇ ਫੇਰਤੀ ਜਵੀ ਦੀ। ਆ ਲੈ ਉਹ ਦੇਖ
ਆ ਸਾਰਾ ਸੂਰਾਂ ਨੇ ਕਰਿਆ ਵਾ।
ਆ ਸੂਰਾਂ ਨੇ ਕਰਿਆ ਵਾ। ਆ ਲੈ ਦੇਖ ਲੈ ਉਹਦੇ ਪੱਟ ਕੇ ਕੁੱਤੇ ਕੋਈ। ਮੈਂ ਇਹਨਾਂ ਨੂੰ ਕਹੀ ਗਿਆ, ਮੈਂ ਨਵੇੜ ਦੋ ਇਹਨੂੰ, ਨਿਸਰ ਗਈ ਸੂਰਾਂ ਨਾ। ਮੈਂ ਪਹਿਲਾਂ ਦੱਸ ਲਿਆ ਤਾ ਇਹਨਾਂ ਨੂੰ, ਮੈਂ ਸੂਰਾਂ ਨੇ ਨਾਸ ਮਾਰ ਦੇਣਾ ਇਹ। ਚਲ ਕੋਈ ਗੱਲ ਨਹੀਂ, ਹੁਣ ਤਾਂ ਵੱਡੇ ਲੈਣੀ ਆਹੀ ਰਹਿ ਗਈ ਇਹਨਾਂ ਦੀ। ਇਹਨੂੰ ਕਰਦਾ ਫੋਨ ਯਾਰ ਵੀ ਬਾਈ ਵੱਢੋ ਨਵੇੜੋ ਇਹਨਾਂ ਨੂੰ।
ਮੈਂ ਹੁਣ ਪਹੀ ਤੇ ਸਰਾ ਕੇ ਨਾ ਟਰਾਲੀ ਖਲਵਾ ਦੇ, ਫਿਰ ਰੋਟੀ ਖਾ ਕੇ ਮੇਲੇ 'ਚ ਛੱਡ ਕੇ ਆਵਾਂ ਟਰਾਲੀ। ਭੀੜ ਹੋ ਗਈ ਮੇਲੇ 'ਚ ਵੀ ਬਹੁਤ।
ਹੂੰ। ਫਿਰ
ਹਾਂ, ਢਾਈ ਸੌ ਤੇ ਟਰਾਲੀ, ਸਵਾ ਸੌ ਟਰਾਲੀ ਦੱਸਦਾ ਤਾਂ ਕੱਲ੍ਹ ਨੂੰ ਵਾਰੀ ਆਊਗੀ ਸ਼ਾਮ ਤੱਕ।
ਅੱਛਾ, ਫਿਰ ਟਰੈਕਟਰ ਮੋੜ ਕੇ ਲਿਆਉਂਗੇ।
ਹਾਂ।